ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ sandhu badarpuria dairy farm ਦੇ ਵਿੱਚ। ਪਹੁੰਚ ਚੁੱਕੇ ਮੰਡੀ ਡੱਬਵਾਲੀ ਤੇ ਸੌਦੇ ਚੱਲੀ ਜਾਂਦੇ ਆ। ਕੋਈ ਵੀਰ ਕਹਿੰਦੇ ਨਹੀਂ ਮੰਡੀਆਂ ਲੱਗਦੀਆਂ, ਮੰਡੀਆਂ ਬੰਦ ਹੋ ਗਈਆਂ ਬਿਮਾਰੀ ਦੇ ਕਾਰਨ। ਕੋਈ ਗੱਲਬਾਤ ਨਹੀਂ, ਲਿਖਾਈ ਨਹੀਂ ਪੈਂਦੀ, ਫ੍ਰੀ ਹੋ ਗਿਆ ਬਈ। ਮੈਂ ਹੁਣ ਲਿਖਾਈ ਤੋਂ ਬਿਨਾਂ ਜਿਹੜਾ ਮਰਜ਼ੀ ਆਪਣੀ ਖਰੀਦਦਾਰੀ ਕਰ ਸਕਦਾ। ਠੀਕ ਹੈ ਜੀ, ਸੌਦੇ ਚੱਲੀ ਜਾਂਦੇ ਆ, ਚਾਰ ਚੁਫੇਰੇ ਮਾਲ ਵਿਕੀ ਜਾਂਦਾ ਹੈ। ਤੇ ਲਓ ਜੀ, ਬਾਕੀ ਬਾਈ ਤੋਂ ਡਿਟੇਲ ਲੈ ਕੇ ਤੁਹਾਡੇ ਤਾਈਂ ਸਾਂਝੀ ਕਰਦੇ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਬਟਨ ਨੂੰ ਆਲ ਤੇ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ।
ਮੈਂ ਨਾ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਬਾਈ।
ਮੱਝ ਲੈ ਆਏ ਇੱਕ ਨਾਲ?
ਹਾਂਜੀ ਹਾਂਜੀ, ਮੱਝ ਲੈ ਗਏ ਕੱਟੀ ਪਹਿਲਾਂ।
ਠੀਕ ਹੈ। ਕਿੰਨਾ ਪੱਕਾ ਦੁੱਧ ਕਿੰਨਾ ਹੋਊਗਾ?
ਅੱਠ ਕਿਲੋ ਆ ਜੀ, ਚਾਰ ਕਿਲੋ।
ਅੱਠ ਕਿਲੋ ਜਮਾ।
ਹਾਂਜੀ।
ਠੀਕ ਹੈ, ਜੈਡ ਬਲੈਕ ਹੈ।
ਹਾਂਜੀ ਹਾਂਜੀ, ਪਹਿਲਣ ਜੀ।
ਪਹਿਲਾ ਸੂਆ।
ਦੋ ਨਹੀਂ, ਕੱਲ ਚੋਈ ਵੀ ਆਈ ਸ਼ਾਮੀ, ਇੱਕ ਤੜਕੇ ਵਾਲਾ ਬਾਜ਼ਾਰ ਹੀ ਆ, ਕੱਲ ਪਤਾ ਨਹੀਂ ਸੀ ਮੰਡੀ ਦਾ।
ਚੱਡਾ ਥੋੜਾ ਲੇਵਾ ਨਿੱਘਾ ਰੱਖਦੀ ਏ, ਦੁੱਧ ਅੱਠ ਕਿਲੋ। ਠੀਕ ਆ, ਠੀਕ ਹੈ ਜੀ।
ਹਾਂਜੀ, ਅੱਠ ਕਿਲੋ ਦੁੱਧ ਡੱਬੇ ਪਾ ਕੇ ਦੇ ਆਏ ਜੀ।
ਤੇ ਅੱਠ ਤੇ ਆਪਣਾ ਮੋਬਾਈਲ ਨੰਬਰ ਤੇ ਆਪਣਾ ਐਡਰੈਸ ਪਹਿਲਾਂ ਆਪਣੇ ਭੈਣ ਭਰਾਵਾਂ ਦਾ।
ਐਡਰੈਸ ਮੋਬਾਈਲ ਨੰਬਰ ਲੈ ਪਹਿਲਾਂ ਵਾਲਾ ਜੀ, ਸਤਾਨਵੇਂ ਸੱਤ ਸੌ ਇਕਾਨਵੇਂ ਸੈਂਤੀ ਤਿੰਨ ਸੌ ਪੰਜ, ਪਿੰਡ ਸੇਮਾ ਜੀ, ਬਠਿੰਡੇ ਜ਼ਿਲ੍ਹਾ ਕੋਲੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਇੱਕ ਮੱਝ ਆ ਗਈ ਹੈ ਆਪਣੇ ਕੋਲ, ਖੋਲ ਕੇ ਤੋਰ ਕੇ ਵਿਖਾਈ ਆਪਣੇ ਭੈਣ ਭਰਾਵਾਂ ਨੂੰ।
ਹਾਂਜੀ। ਤੋਰੇ ਠੇਕੇਦਾਰਾ
ਲਓ ਭਾਈ ਮਿੱਤਰੋ, ਆਹ ਮੱਝ ਜਿਹੜੀ ਆ ਆਪ ਹੋਇਓ ਮਾੜਾ ਤੇ ਗਾਂ ਦੇ ਨਾਲ ਨਾਲ ਇੱਕ ਮੱਝ ਵੀ ਤੁਹਾਨੂੰ ਵਿਖਾਉਣੇ ਆ। ਠੀਕ ਹੈ ਜੀ, ਦੋਵੇਂ ਸੋਹਣੀਆਂ ਖੂਬਸੂਰਤ ਆ ਤੇ ਸਿੰਗ ਸੁੰਗ ਦੇਖ ਸਕਦੇ ਜੀ। ਥਣ ਚੱਡਾ। ਲਓ ਜੀ, ਲਓ ਜੀ, ਦੇਖ ਸਕਦੇ ਜੀ ਥਣ ਲੇਵਾ। ਮੰਡੀਆਂ 'ਚ ਫੜ ਲਓ ਫੜ ਲਓ ਹੋਈ ਪਈ ਪੂਰੀ। ਲਓ ਜੀ, ਤੇ ਬਾਈ ਨੂੰ ਪੁੱਛਦੇ ਆ ਮੁੱਲ। ਬਾਈ ਜੀ ਕੀ ਕਿੰਨੇ ਦੀ ਦੇ ਦਾਂਗੇ?
ਮੁੱਲ ਦਾ ਪਚਾਨਵੇਂ ਹਜ਼ਾਰ ਆ ਜੀ। ਹਾਂ ਨਾ, ਨੱਬੇ ਦੀ ਦੇਣਾ।
ਹਾਂ, ਨੱਬੇ ਨੱਬੇ ਦੀਆਂ ਹੀ ਹੋਊਗੀਆਂ, ਸੇਲ ਲਾਤੀ ਨੱਬੇ ਨੱਬੇ ਦੀ, ਜਿਹੜਾ ਮਰਜ਼ੀ ਕੋਈ ਗਾਂ ਲੈ ਜੇ ਭਾਵੇਂ ਝੋਟੀ ਲੈ ਜੇ।
ਹਾਂਜੀ
ਹੈਂ, ਤੇ ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।
ਹਾਂਜੀ ਹਾਂਜੀ, ਝੋਟੀ ਦਾ ਮਾਨ ਤਾਨ ਹੋ।